ਜਸ਼ਨ ਉੱਧਰ ਹੋਇਆ ਸਾਹਮਣੇ ਬੇਟਾ। ਭਾਜੀ ਆ।
ਇੱਕ ਮਿੰਟ।
Thank you, thank you.
ਧੰਨਵਾਦ ਕਰਨਾ ਚਾਹੁੰਦੀ ਹਾਂ ਭੁੱਲਰ ਮੈਮ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਫੰਕਸ਼ਨ ਰੱਖਿਆ ਤੀਆਂ ਦਾ। ਇਹ ਤੀਜ ਫੰਕਸ਼ਨ ਆ ਜਿਹੜਾ, ਇਹਨੂੰ ਦੇਖ ਕੇ, ਪੰਜਾਬੀ ਕਲਚਰ ਨੂੰ, ਪੰਜਾਬੀ ਸੱਭਿਆਚਾਰ ਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਦੇਖੋ ਇੱਥੇ ਚਰਖੇ ਪਏ ਦੇਖੇ ਮੈਂ, ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ। ਇਹਨਾਂ ਨੇ ਬਹੁਤ, ਜਿਹੜੀ ਲੇਡੀਜ਼ ਨੇ ਵੀ ਇਹ ਪ੍ਰਬੰਧ ਕੀਤਾ, ਜਿੱਦਾਂ ਭੁੱਲਰ ਮੈਮ ਨੇ ਅੱਗੇ ਹੋ ਕੇ ਮੁੜ ਸੁਰਜੀਤ ਕੀਤਾ ਇਹਨਾਂ ਚੀਜ਼ਾਂ ਨੂੰ। ਬਹੁਤ ਚੀਜ਼ਾਂ ਅਲੋਪ ਹੋ ਰਹੀਆਂ ਨੇ। ਸਾਡਾ ਗਿੱਧਾ, ਇਕੱਠੀਆਂ ਹੋ ਕੇ ਤਰਿੰਜਣ 'ਚ ਕੁੜੀਆਂ ਦਾ ਬੈਠਣਾ, ਪੇਕੇ ਤੋਂ ਸਹੁਰੇ ਘਰ, ਸਹੁਰੇ ਤੋਂ ਪੇਕੇ ਘਰ ਹੋ ਕੇ ਇਕੱਠੀਆਂ ਨੱਚਣਾ, ਬਹੁਤ ਹੀ ਵਧੀਆ ਲੱਗ ਰਿਹਾ ਜੀ ਕਿ ਮੁੜ ਤੋਂ ਇਹ ਸਾਡਾ ਪੰਜਾਬੀ ਕਲਚਰ ਬਚਾਇਆ ਜਾ ਰਿਹਾ, ਇਹਨੂੰ ਮੁੜ ਤੋਂ ਸੁਰਜੀਤ ਕੀਤਾ ਜਾ ਰਿਹਾ।
ਇਹ ਫੰਕਸ਼ਨ ਦੇ ਵਿੱਚ ਅੱਜ ਕੀ ਕੀ ਕੀਤਾ ਗਿਆ ਜੀ?
ਇਸ ਫੰਕਸ਼ਨ 'ਚ ਦੇਖੋ ਗਿੱਧਾ ਪੈ ਰਿਹਾ, ਸਾਰੇ ਅਸੀਂ ਦੇਖ ਹੀ ਰਹੇ ਹਾਂ, ਟਿੱਕੇ, ਸੱਗੀ ਫੁੱਲ, ਬਹੁਤ ਹੀ ਵਧੀਆ ਮਤਲਬ ਤਰੀਕੇ ਨਾਲ ਸਜਾਵਟ ਕੀਤੀ ਹੋਈ ਆ, ਜਿੱਦਾਂ ਕਿ ਅਹ, ਚਰਖੇ ਵਗੈਰਾ ਰੱਖੇ ਹੋਏ ਨੇ, ਪੁਰਾਣਾ ਜੋ ਵੀ ਹੈਗਾ ਸਮਾਨ ਸਾਨੂੰ ਦੇਖਣ ਨੂੰ ਮਿਲਿਆ। ਜਿੱਦਾਂ ਇੱਥੇ ਬਹੁਤ ਸਾਰੇ ਮਹਿਮਾਨ, ਆਸ਼ਾ ਵਰਕਰ ਹੋ ਗਏ, ਹੋਰ ਹੋ ਗਏ, ਮਹਿਮਾਨ ਦੇ ਰੂਪ 'ਚ ਵੀ ਪਹੁੰਚੇ ਨੇ, ਪਿੰਡ ਦੀਆਂ ਸਾਰੀਆਂ ਭੈਣਾਂ ਪਹੁੰਚੀਆਂ ਨੇ ਜੀ।
ਆਹ ਨੌਜਵਾਨ ਭੈਣਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਮੌਕੇ ਤੇ?
ਨੌਜਵਾਨ ਭੈਣਾਂ ਨੂੰ ਮੈਸੇਜ ਇਹੀ ਆ ਵੀ ਆਪਣਾ ਪੰਜਾਬੀ ਸੱਭਿਆਚਾਰ ਬਚਾ ਕੇ ਰੱਖੋ ਜੀ। ਪੰਜਾਬੀ ਸੂਟ, ਟਿੱਕੇ, ਬਿੰਦੀਆਂ, ਪੰਜਾਬੀ ਸਮਾਨ, ਇਹਨਾਂ ਸਾਰਿਆਂ ਨੂੰ ਜੋ ਅਲੋਪ ਹੋ ਰਿਹਾ ਉਹਨੂੰ ਬਚਾਇਆ ਜਾਵੇ ਤੇ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਬੋਲੀ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜਿਆ ਜਾਵੇ।
ਠੀਕ ਹੈ।
ਤੁਸੀਂ ਇੱਥੇ ਪਹੁੰਚੇ ਸਾਡੇ ਤੀਆਂ ਦੇ ਪ੍ਰੋਗਰਾਮ ਵਿੱਚ। ਮੈਂ ਬਹੁਤ ਧੰਨਵਾਦ ਕਰਦੀ ਹਾਂ ਮੈਡਮ ਰਜਿੰਦਰ ਕੌਰ ਜੀ ਦਾ, ਜਿਹੜੇ ਸਾਡੇ ਬਲਾਕ ਆਪਣੇ ਕੋਆਰਡੀਨੇਟਰ ਲਾਏ ਨੇ। ਇਹਨਾਂ ਨੇ ਸਾਡਾ ਮਾਣ ਬਖਸ਼ਿਆ, ਸਾਡੇ ਸਾਰੀ ਲੇਡੀਜ਼ ਦਾ, ਆਸ਼ਾ ਵਰਕਰਾਂ ਦਾ। ਮੇਰੇ ਸਾਰੀਆਂ ਲੇਡੀਜ਼ ਆਈਆਂ ਨੇ। ਅਸੀਂ ਗਿੱਧਾ ਭੰਗੜੇ ਪਾ ਕੇ ਬੱਚਿਆਂ ਨੇ ਬਹੁਤ ਖੁਸ਼ੀ ਮਨਾਈ ਔਰ ਤੀਆਂ ਦਾ ਪ੍ਰੋਗਰਾਮ ਕਰਿਆ। ਮੈਂ ਬਹੁਤ ਧੰਨਵਾਦੀ ਹਾਂ ਮੈਡਮ ਦਾ। ਔਰ ਇਹਨਾਂ ਦੇ ਹਸਬੈਂਡ ਆਏ ਨੇ ਔਰ ਸਾਡੇ ਅੰਦਰ ਇਸ ਤਰ੍ਹਾਂ ਜੀ ਯੂਨੀਵਰਸਿਟੀ ਤੋਂ ਸਾਡੇ ਆਏ ਨੇ, ਉਹਨਾਂ ਨੇ ਆਪਣਾ ਨਾਟਕਾਂ ਦੇ ਪੂਰੇ ਪੰਜਾਬ 'ਚ ਕੰਮ ਕਰਦੇ ਨੇ। ਕੇਤਨ ਜੀ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਉਹ ਮੇਰੇ ਲਈ ਟਾਈਮ ਕੱਢ ਕੇ ਆਏ ਨੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦਾ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ,
ਸੂਰਜ ਵੀ ਮੱਥਾ ਟੇਕਦਾ।
ਲੁਧਿਆਣੇ ਨੱਤੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਨੱਤੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ।
ਸੁਣ ਵੇ ਮੁੰਡਿਆ, ਮੁੰਡੇ ਵਾਲਿਆ, ਮੁੰਡਾ ਰੋਗਨ ਕੀਤਾ ਵੇ, ਤੈਨੂੰ ਤਾਂ ਮੈਂ ਕਦ ਉਡੀਕਦੀ, ਤੈਨੂੰ ਤਾਂ ਮੈਂ ਕਦ ਉਡੀਕਦੀ, ਲੰਘਿਆ ਚੁੱਪ ਚਪੀਤਾ ਵੇ ਤੇਰੇ ਰੋਸਿਆਂ ਨੇ, ਫੁਲਕੇ ਬਾਗਾ ਪੀਤਾ ਵੇ ਤੇਰੇ ਰੋਸਿਆਂ ਨੇ, ਫੁਲਕੇ ਬਾਗਾ ਪੀਤਾ ਵੇ ਤੇਰੇ ਰੋਸਿਆਂ ਨੇ।
ਨੀ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਹਾਰੇ ਦੀ ਮਿੱਟੀ, ਨੀ ਮੈਂ ਚੁੱਲ੍ਹੇ ਦੀ ਮਿੱਟੀ, ਨੀ ਮੈਂ ਹਾਰੇ ਦੀ ਮਿੱਟੀ, ਕੌਲੇ ਦੀ ਠੜੇ ਨੂੰ ਵਿਆਹੀ, ਨੀ ਮੈਂ ਸਾਬਣ ਦੀ ਟਿੱਕੀ। ਕੌਲੇ ਦੀ ਠੜੇ ਨੂੰ ਵਿਆਹੀ, ਨੀ ਮੈਂ ਸਾਬਣ ਦੀ ਟਿੱਕੀ।
ਸਾਰੇ ਵੇਸ ਨੂੰ ਵੇ ਆਈ ਵੇ ਮੈਂ ਸਾਬਣ ਦੀ ਟਿੱਕੀ।
ਨੀ ਤੂੰ ਚੁੱਲ੍ਹੇ ਦੀ ਮਿੱਟੀ, ਨੀ ਤੂੰ ਹਾਰੇ ਦੀ ਮਿੱਟੀ, ਤੈਨੂੰ ਸਾਂਭ ਸਾਂਭ ਰੱਖਾਂ ਨੀ ਹਮਾਮ ਦੀ ਟਿੱਕੀ।
ਤੈਨੂੰ ਸਾਂਭ ਸਾਂਭ ਰੱਖਾਂ ਨੀ ਹਮਾਮ ਦੀ ਟਿੱਕੀ, ਤੈਨੂੰ ਸਾਂਭ ਸਾਂਭ ਰੱਖਾਂ ਨੀ ਹਮਾਮ ਦੀ ਟਿੱਕੀ। ਚੱਲ ਆ ਜਾਓ।
ਕਿ ਇਸ ਸਾਉਣ ਦੇ ਮਹੀਨੇ ਲਗਾਤਾਰ ਜੋ ਤੋਂ ਦੁਨੀਆ ਮੇਰੇ ਖਿਆਲ ਖਲਕਤ ਬਣੀ ਹੈ ਸਾਰੀ, ਸਾਉਣ ਦੀਆਂ ਤੀਆਂ ਕੁੜੀਆਂ ਦਾ ਤਿਉਹਾਰ ਹੈ, ਇਹ ਕੁੜੀਆਂ ਦਾ ਮਹੀਨਾ ਹੈ ਇਹ, ਕਿ ਜਦੋਂ ਜਿਹੜੀਆਂ ਵਿਆਹੀਆਂ ਨੇ ਪੇਕੇ ਆਉਂਦੀਆਂ ਨੇ ਜਾਂ ਤੇ ਜਿਹੜੀਆਂ ਪੇਕੇ ਰਹਿੰਦੀਆਂ ਨੇ ਅਣਕੁਆਰੀਆਂ ਨੇ, ਉਹ ਮਤਲਬ ਕਿਸ ਤਰ੍ਹਾਂ ਜ਼ਿੰਦਗੀ ਦਾ ਇੱਕ ਨਿੱਕੀਆਂ ਨਿੱਕੀਆਂ ਪੀਂਘਾਂ ਪਾ ਕੇ ਝੂਟੇ ਲੈਣੇ, ਜ਼ਿੰਦਗੀ ਦਾ ਹਰ ਹਰ ਮਸਲਾ, ਹਰ ਟੈਨਸ਼ਨ, ਹਰ ਹਰ ਚੀਜ਼ ਨੂੰ ਪਾਸੇ ਕਰਕੇ ਗਿੱਧੇ ਪਾਉਣੇ, ਇਹ ਇਹ ਇਹਨੂੰ ਕਹਿੰਦੇ ਰੰਗਲੇ ਪੰਜਾਬ ਦੀ ਪਿਰਤ ਪੈ ਚੁੱਕੀ ਆ ਹੁਣ। ਇਹ ਇਹ ਜੋ ਰੰਗਲੇ ਪੰਜਾਬ ਦੀ ਪਿਰਤ ਨੇ, ਇਹ ਸਾਡਾ ਸਿਰਫ ਸਰਕਾਰਾਂ ਦਾ ਹੀ ਹੱਕ ਨਹੀਂ ਹੁੰਦਾ, ਸਾਡੇ ਵਿੱਚ ਹੀ ਮੋਹ ਅੱਗੇ ਹੋ ਕੇ ਕਿ ਪੰਜਾਬ ਨੂੰ ਰੰਗਲਾ ਕਿਵੇਂ ਬਣਾਉਣਾ। ਜ਼ਰੂਰੀ ਨਹੀਂ ਕਿ ਤੁਸੀਂ ਕੋਈ ਨੇਤਾ ਹੀ ਹੋਵੋ, ਕਿਸੇ ਅਹੁਦੇ ਤੇ ਬੈਠੇ ਹੋਵੋ, ਅਸੀਂ ਸਮਾਜਿਕ ਪ੍ਰਾਣੀ ਆ। ਔਰ ਜਿੰਨਾ ਚਿਰ ਰੰਗਲਾ ਪੰਜਾਬ, ਜਿਵੇਂ ਅਸੀਂ ਪੂਰੇ ਸਕੂਲ ਕਾਲਜਾਂ 'ਚ, ਸੰਦੀਪ ਨੂੰ ਪਤਾ, ਯੁੱਧ ਨਸ਼ਿਆਂ ਵਿਰੁੱਧ ਲਗਾਤਾਰ ਅਸੀਂ ਡਰੱਗਸ ਤੇ ਨਾਟਕ ਕਰ ਰਹੇ ਹਾਂ, ਟੀਵੀ ਸੀਰੀਅਲ 'ਚ, ਫਿਲਮਾਂ 'ਚ ਕੰਮ ਕਰ ਰਹੇ ਹਾਂ, ਕਿ ਸਮਾਜ ਨੂੰ ਕੀ ਦੇ ਰਹੇ ਹਾਂ? ਸਿਰਫ ਅਸੀਂ ਆਪਣੇ ਘਰ ਨੂੰ, ਆਪਣੇ ਆਪ ਨੂੰ ਬਣਾ ਰਹੇ ਹਾਂ ਕਿ ਸਮਾਜ ਨੂੰ ਕੁਝ ਦੇ ਰਹੇ ਹਾਂ? ਜਿੰਨੇ ਚਿਰ ਇਹ ਸਮਾਜ ਨੂੰ ਕੁਝ ਨਹੀਂ ਦਿੰਦੇ, ਓਨਾ ਚਿਰ ਸਾਡੇ ਰੰਗਲੇ ਪੰਜਾਬ ਦਾ, ਸਾਡੇ ਮੇਲਿਆਂ ਦਾ, ਸਾਡੇ ਗੀਤਾਂ ਦਾ ਕੋਈ ਫਾਇਦਾ ਨਹੀਂ। ਜਿੰਨੇ ਲੋਕ ਗੀਤ ਨੇ, ਕੋਈ ਨਾ ਕੋਈ ਸੁਨੇਹਾ ਮੀਨਿੰਗਫੁਲ ਨੇ, ਮੈਸੇਜਫੁਲ ਨੇ ਲੋਕ ਗੀਤ ਤੋਂ। ਹਰ ਗੀਤ 'ਚ ਕੁਛ ਨਾ ਕੁਛ ਹੈਗਾ।
ਕੋਈ ਨਾ ਕੋਈ ਮੈਸੇਜ ਛੁਪਿਆ ਹੋਇਆ। ਭਰਾ ਦੀ ਗੱਲ ਕੀਤੀ ਜਾ ਰਹੀ ਹੈ, ਮਾਂ ਦੀ ਗੱਲ ਆ, ਪਿਓ ਦੀ ਆ, ਭੈਣਾਂ ਦੀ, ਰਿਸ਼ਤੇ ਨਾਤਿਆਂ ਦੀ। ਜਿਵੇਂ ਮੈਮ ਅੱਜ ਪਹੁੰਚੇ ਨੇ ਅਹ ਰਾਜਵਿੰਦਰ ਕੌਰ ਖਰੌੜ ਮੈਮ ਔਰ ਹਲਕਾ ਇੰਚਾਰਜ ਨੇ ਮੈਮ ਵੂਮਨ ਵਿੰਗ ਦੇ। ਔਰ ਇਹ ਐਦਾਂ ਹੀ ਨਹੀਂ, ਇਹ ਜੋ ਪਾਰਟੀ ਆਪਣੀ ਪੰਜਾਬ ਸਰਕਾਰ, ਸੀਐਮ ਮਾਨ ਸਾਹਿਬ ਤਾਂ ਆਪ ਆਰਟਿਸਟ ਰਹੇ ਨੇ, ਕਲਾਕਾਰ ਰਹੇ ਨੇ, ਔਰ ਜਿਨ੍ਹਾਂ ਨੇ ਮਿਹਨਤ ਸੱਚੀਓ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਤੱਕ ਮਿਹਨਤ ਕੀਤੀ ਹੈ, ਤੇਰਾਂ ਸਾਲ ਹੋ ਗਏ ਗਰਾਊਂਡ ਲੈਵਲ ਤੇ ਜਿਨ੍ਹਾਂ ਨੇ ਕੰਮ ਕਰਿਆ ਵਾ, ਬਿਲਕੁਲ ਧਰਤੀ ਨਾਲ ਜੁੜ ਕੇ ਕੰਮ ਕਰਿਆ, ਜਿਨ੍ਹਾਂ ਨੇ ਕਦੇ ਵੀ, ਜਿਵੇਂ ਮਾਨ ਸਾਹਿਬ ਕਹਿੰਦੇ ਕਿ ਅਸੀਂ ਜਿਹਦੇ 'ਚ ਹਿੱਸੇ ਨਹੀਂ ਪਾਏ ਗਏ, ਆਪਣੀ ਮਿਹਨਤ ਘਰ ਫੂਕ ਤਮਾਸ਼ਾ ਵੇਖਿਆ। ਜਿਹਨੂੰ ਘਰ ਫੂਕ ਕੇ ਤਮਾਸ਼ਾ ਵੇਖਣਾ ਆਉਂਦਾ, ਜ਼ਿੰਦਗੀ 'ਚ ਉਹੀ ਕਾਮਯਾਬ ਹੁੰਦਾ। ਤੇ ਔਰ ਮੇਰੀ ਗੁਜ਼ਾਰਿਸ਼ ਹੈ ਕਿ ਤੁਸੀਂ ਲਗਾਤਾਰ, ਮੈਮ ਸਰ ਖੜੇ ਨੇ, ਕਿ ਲਗਾਤਾਰ ਕੰਮ ਕਰਦੇ ਰਹੋ। ਔਰ ਸਭ ਤੋਂ ਜਿਨ੍ਹਾਂ ਦੇ ਕਰਕੇ ਪੁਲ ਬਣੇ ਨੇ ਜਿਹੜੇ ਆਪਣੇ, ਇਹ ਭੁੱਲਰ ਮੈਮ ਖੜੇ ਨੇ, ਮੈਨੂੰ ਕਹਿੰਦੀ ਵੀਰੇ ਮੇਰਾ ਛੋਟਾ ਵੀਰਾਂ ਤੂੰ ਜ਼ਰੂਰ ਆਉਣਾ। ਸਾਡਾ ਅੱਜ ਅਹ, ਆਰੀਆ ਕਾਲਜ ਹੈ ਨਵਾਂ ਸ਼ਹਿਰ, ਉੱਥੇ ਕੋਈ ਸੈਮੀਨਾਰ ਸੀਗਾ ਪੰਜਾਬੀ ਲਿਟਰੇਚਰ ਤੇ। ਉੱਥੋਂ ਅੱਜ ਸੰਡੇ ਦਿਨ ਰੱਖਿਆ ਹੋਇਆ ਸੀ, ਯੂਨੀਵਰਸਿਟੀ ਸਾਰੀ ਆਈ ਹੋਈ ਸੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਪੰਜਾਬੀ। ਅਸੀਂ ਫਿਰ ਚਾਰ ਵਜੇ ਛੁੱਟੀ ਲੈ ਕੇ ਸਾਢੇ ਪੰਜ ਮੈਮ ਕੋਲੇ ਪਹੁੰਚ ਜਾਣਾ। ਵੱਡੀਆਂ ਭੈਣਾਂ ਮਾਵਾਂ ਬਰਾਬਰ ਹੁੰਦੀਆਂ। ਇਹ ਪੁਲ ਨੇ ਜਿਨ੍ਹਾਂ ਕਰਕੇ ਮਿਲਿਆ। ਤਾੜੀਆਂ ਮਾਰੋ ਇਹਦੇ ਨਾਂ ਤੇ ਯਾਰ। ਮਤਲਬ ਇਹ ਹਰ ਜਗ੍ਹਾ ਕਿੱਥੇ ਬੁਲਾਉਂਦੇ ਨੇ, ਇਹ ਮੇਰੇ ਪ੍ਰੋਗਰਾਮਾਂ ਤੇ ਵੀ ਆਉਂਦੇ ਨੇ। ਔਰ ਸਭ ਤੋਂ ਜਿਹੜਾ ਹੋਰ ਵੀ ਪੁਲ ਆ, ਉਹ ਹੈ ਭਾਈ ਸੰਦੀਪ ਮੁੰਡਾ ਆ, ਬਹੁਤ ਬਹੁਤ ਐਕਟਿਵ, ਸਰਗਰਮ। ਇੱਧਰ ਬਲਕਾਰ ਜੀ ਖੜੇ ਨੇ। ਇਹ ਸਾਡਾ ਨਾ ਪੂਰੀ ਟੀਮ ਕੁਨਬਾ ਹੀ ਹੁੰਦਾ ਹੈ ਇੱਕ, ਕਿ ਲਗਾਤਾਰ ਹਰ ਜਗ੍ਹਾ ਤੇ ਜਾ ਕੇ ਇਕੱਠੇ ਹੋਣਾ। ਔਰ ਜੋ ਸੰਦੀਪ ਬਾਰੇ ਜਿੰਨਾ ਕਹਾਂ ਮੈਂ ਥੋੜੇ ਸ਼ਬਦ ਨੇ। ਇਹ ਸਾਡੇ ਨਾਲ ਯੂਨੀਵਰਸਿਟੀ ਪੜ੍ਹਦਾ ਰਿਹਾ, ਥੀਏਟਰ ਕਰਦਾ ਰਿਹਾ, ਸਟੇਜਾਂ ਤੇ ਬੋਲਦਾ ਹਨਾ। ਸਭ ਤੋਂ ਵੱਡੀ ਗੱਲ, ਮੈਂ ਹਰ ਜਗ੍ਹਾ ਬੋਲਦਾ ਹੁੰਨਾ ਔਰ ਬੋਲਦਾ ਹੀ ਰਹਾਂਗਾ, ਕਿਉਂਕਿ ਅ, ਮੈਂ ਅ, ਪਹਿਲਾਂ ਵੀ ਕਿਹਾ ਸੀ ਕਿ ਦੋ ਹਜ਼ਾਰ ਵੀਹ 'ਚ ਮੈਂ ਜਾਣਦਾ ਨੂੰ ਅਠਾਰਾਂ ਤੋਂ ਆ, ਛੇ ਸੱਤ ਸਾਲਾਂ ਤੋਂ, ਪਰ ਦੋ ਹਜ਼ਾਰ ਵੀਹ 'ਚ ਜਦੋਂ ਸਾਰੇ ਅੰਦਰ ਬੰਦ ਸੀਗੇ ਕਮਰਿਆਂ 'ਚ, ਤਾਂ ਇਹਨਾਂ ਨੇ ਬੇਜ਼ਬਾਨਾਂ ਨੂੰ ਜਾ ਕੇ ਬੀੜ ਦੇ ਵਿੱਚ ਚੋਗੇ ਪਾਏ ਨੇ ਤੇ ਵਿਚਾਰਿਆਂ ਨੂੰ ਰੋਟੀ ਦਿੱਤੀ ਆ। ਇਹ ਤੋਂ ਵੱਡਾ ਦੁਨੀਆ 'ਚ ਪੁੰਨ ਨਹੀਂ ਹੋ ਸਕਦਾ। ਉਸ ਤੋਂ ਬਾਅਦ ਮੇਰੇ ਦਿਲ ਤੇ ਰਾਜ ਕਰਨ ਲੱਗ ਗਿਆ ਇਹ ਬੰਦਾ। ਇਹਦੇ ਨਾਂ ਤੇ ਤਾੜੀਆਂ ਮਾਰੋ ਸੰਦੀਪ ਸਿੰਘ ਦੇ ਨਾਂ। ਬਹੁਤ ਕਮਾਲ ਦੀ ਗੱਲ ਆ। ਹਰਿੰਦਰ ਭਾਈ, thank you ਸਾਰਿਆਂ ਦਾ। ਆਪਾਂ ਮਿਲਾਂਗੇ।
ਆਈਆਂ ਤੋਂ ਧੰਨਵਾਦੀਆਂ। ਦੇਖੋ ਜੀ, ਤੀਜ ਦਾ ਫੰਕਸ਼ਨ ਆ ਤੇ ਇੱਥੇ ਚਰਖੇ ਦੇਖ ਕੇ, ਤੁਹਾਨੂੰ ਸਜੀਆਂ ਨੂੰ ਦੇਖ ਕੇ, ਕਿਸੇ ਦੇ ਟਿੱਕੇ ਲੱਗੇ ਨੇ ਹਨਾ, ਬਹੁਤ ਚੰਗਾ ਲੱਗ ਰਿਹਾ, ਕਿਉਂਕਿ ਆਪਣੀਆਂ ਇਹ ਚੀਜ਼ਾਂ, ਇੱਕ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ, ਇਹ ਤਾਂ ਅਲੋਪ ਹੀ ਹੋ ਗਿਆ ਸੀ। ਇਹਨਾਂ ਨੂੰ ਮੁੜ ਸੁਰਜੀਤ ਕਰਨ ਵਾਲੇ ਆਪਾਂ ਹੀ ਆ। ਇਹ ਮੈਮ ਖੜੇ ਨੇ ਸਾਡੇ ਰਿਸਪੈਕਟਡ ਮੈਮ ਭੁੱਲਰ ਮੈਮ ਜੀ, ਇਹਨਾਂ ਨੇ ਮਤਲਬ ਹਰ ਇੱਕ ਚੀਜ਼ ਦੇ ਵਿੱਚ ਹੈਲਪ ਕੀਤੀ ਆ ਵੂਮਨਸ ਦੀ, ਲੇਡੀਜ਼ ਦੀ, ਤੇ ਹੁਣ ਇਸ ਸੱਭਿਆਚਾਰ ਨੂੰ ਬਚਾ ਕੇ ਰੱਖਣ ਦਾ ਵੀ ਇਹਨਾਂ ਦਾ ਇੱਕ ਪੂਰਾ ਜਿਹੜਾ ਜ਼ੋਰਦਾਰ ਜਿਹੜਾ ਇਹ ਹੈਗਾ ਮੋਟਿਵ ਆ, ਇਹ ਕੰਪਲੀਟ ਹੋਇਆ ਹੈ, ਕਿਉਂਕਿ ਦੋ ਚਾਰ ਦਿਨ ਤੋਂ ਇਹ ਕਹਿ ਰਹੇ ਸੀ ਕਿ ਤੀਜ ਦਾ ਫੰਕਸ਼ਨ ਰੱਖਣਾ, ਲੇਡੀਜ਼ ਨੂੰ ਇਕੱਠੀਆਂ ਕਰਨਾ, ਸੱਭਿਆਚਾਰ ਨਾਲ ਜੋੜਨਾ, ਤੋਂ ਇਹਨਾਂ ਨੇ ਜੋੜਿਆ ਵੀ ਆ ਸੱਭਿਆਚਾਰ ਔਰ ਜੋ ਆਪਣੀਆਂ ਪੁਰਾਣੀਆਂ ਖੇਡਾਂ ਨੇ, ਪੰਜਾਬੀ ਕਲਚਰ ਆ ਜੋ ਅਲੋਪ ਹੋ ਗਿਆ, ਉਹਨੂੰ ਮੁੜ ਸੁਰਜੀਤ ਹੁਣ ਕਾਫੀ ਜਗ੍ਹਾ ਹੀ ਕਰ ਰਹੇ ਨੇ, ਕਿਉਂਕਿ ਬਹੁਤ ਜਗ੍ਹਾ ਮੈਂ ਗਈ ਹਾਂ ਤੀਜ ਦੇ ਫੰਕਸ਼ਨ ਤੇ, ਤਾਂ ਮੈਨੂੰ ਦੇਖ ਕੇ ਬਹੁਤ ਚੰਗਾ ਲੱਗਦਾ ਕਿ ਸਾਡੇ ਕਈ ਕੁੜੀਆਂ ਆਪਣੇ ਪੇਕੇ ਸਹੁਰੇ।
ਘਰ ਤੋਂ ਪੇਕੇ ਆਈਆਂ ਹੁੰਦੀਆਂ ਨੇ, ਹਨਾ, ਤਾਂ ਦੇਖ ਕੇ ਬਹੁਤ ਵਧੀਆ ਲੱਗਦਾ। ਜਿਵੇਂ ਆਪਣੇ ਮੈਂ ਹਮੇਸ਼ਾ ਦੱਸਦੀ ਹੁੰਦੀ ਹਾਂ ਸਪੀਚ ਦੇ ਵਿੱਚ ਵੀ ਸਭ ਤੋਂ ਵਧੀਆ ਚੀਜ਼ ਸਾਉਣ ਦੇ ਵਿੱਚ ਸਾਡੇ ਕੁੜੀਆਂ ਲਈ ਸੰਧਾਰਾ ਹੁੰਦਾ, ਹਨਾ, ਸੰਧਾਰਾ ਆਉਂਦਾ ਸਾਰੀਆਂ ਕੁੜੀਆਂ ਤੇ ਉਸ ਚੀਜ਼ ਨੂੰ ਵੀ ਇੱਕ ਮੇਨ ਕਲਚਰ ਸੱਭਿਆਚਾਰ ਦੇ ਵਿੱਚ ਹੀ ਲਿਆ ਗਿਆ। ਜਦੋਂ ਸੰਧਾਰਾ ਆਉਂਦਾ, ਬਿਸਕਿਟ ਆਉਂਦੇ ਨੇ, ਗਿਫਟਸ ਆਉਂਦੀਆਂ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਇਹ ਵੀ ਇੱਕ ਪੁਰਾਣਾ ਕਲਚਰ ਆ ਜਿਹੜਾ ਆਪਾਂ ਹੁਣ ਤੱਕ ਆਪਣੇ ਪੇਰੈਂਟਸ ਨਿਭਾ ਰਹੇ ਨੇ। ਰਿਸ਼ਤੇ ਇੱਦਾਂ ਜੁੜੇ ਰਹਿੰਦੇ ਨੇ, ਜਿੱਦਾਂ ਕਿ ਜਿਵੇਂ ਜਦੋਂ ਸੰਧਾਰਾ ਆਉਂਦਾ, ਪੇਕੇ ਸਹੁਰਿਆਂ ਦਾ ਜੋ ਵੀ ਮੇਲ ਹੁੰਦਾ, ਹਨਾ, ਉਹ ਬਹੁਤ ਵਧੀਆ ਪਰਿਵਾਰਾਂ ਨੂੰ ਜੋੜਨ ਦਾ ਇੱਕ ਹੈਗਾ ਤਰੀਕਾ। ਤੇ ਸਭ ਤੋਂ ਵਧੀਆ ਗੱਲ ਮੈਨੂੰ ਇੱਥੇ ਲੱਗੀ, ਜਿੱਦਾਂ ਛੋਟੀ ਛੋਟੀਆਂ ਗਰਲਸ ਨੇ, ਕੁੜੀਆਂ ਨੇ, ਇਹਨਾਂ ਨੂੰ ਕਿੰਨਾ ਚੰਗਾ ਲੱਗਦਾ ਹੋਊ। ਪਹਿਲਾਂ ਤਾਂ ਗੱਲ ਇਹ ਹੈ ਕਿ ਵੀ ਜਿਵੇਂ ਹੁਣ ਆਪਣੇ ਬੱਚਿਆਂ ਨੂੰ ਕਿਵੇਂ ਪਤਾ ਲੱਗੂਗਾ ਜੇ ਅਸੀਂ ਆਹ ਚੀਜ਼ਾਂ ਕਰਾਂਗੇ ਹੀ ਨਹੀਂ, ਹਨਾ? ਤਾਂ ਇਹਨਾਂ ਚੀਜ਼ਾਂ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਅਲੋਪ ਨਹੀਂ ਹੋਣ ਦੇ ਰਹੇ, ਜਾਗਰੂਕ ਰੱਖ ਰਹੇ ਹਾਂ, ਤਾਂ ਇਹਨਾਂ ਤੇ ਅਸਰ ਪੈ ਰਿਹਾ ਬੱਚਿਆਂ ਤੇ। ਛੋਟੇ ਛੋਟੇ ਗਰਲਸ ਨੇ।
ਦੂਸਰੀ ਭੈਣ ਕਹਿੰਦੀ ਵੀ ਨਹੀਂ, ਪਹਿਲਾਂ ਮੇਰੇ ਨਾਲ ਚੱਲ, ਬਾਅਦ ਫਿਰ ਦੇਖਾਂਗੇ ਤੇਰੀ ਭੈਣ ਨੂੰ। ਦੋ ਭੈਣਾਂ ਦੇ ਵਿਚਕਾਰ ਇਹ ਸੌਣ ਮਹੀਨਾ ਉਹ ਹੈ ਵੀ ਦੋ ਭੈਣਾਂ ਨੂੰ ਜਿਵੇਂ ਕਹਿੰਦੇ ਵੀ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਰੱਖਣੀਆਂ, ਉਹ ਕੰਮ ਹੋ ਜਾਂਦਾ ਹੈ। ਔਰ ਵੀਰ ਦੀ ਐਡੀ ਬੜੀ ਭੂਮਿਕਾ ਹੁੰਦੀ ਹੈ, ਪਹਿਲਾਂ ਤਾਂ ਆਪਣੀ ਭੈਣ ਨੂੰ ਖੁਸ਼ ਕਰਦਾ, ਫਿਰ ਆਪਣੇ ਘਰ ਵਾਲੇ ਨੂੰ ਖੁਸ਼ ਕਰਦਾ। ਕਾਰਨ ਕੀ ਹੈ ਕਿ ਪਹਿਲਾਂ ਆਪਣੇ ਪੇਕੇ ਆਉਂਦੀ ਆ ਉਹ, ਫਿਰ ਆਪਣੇ ਘਰ ਵਾਲੀ ਦੂਏ ਦੇ ਪੇਕੇ, ਉਹਦੇ ਪੇਕੇ ਲੈ ਕੇ ਜਾਂਦਾ, ਕਿਉਂਕਿ ਉਹ ਤਾਂ ਲੈ ਕੇ ਜਾਂਦਾ ਕਿ ਉਹਦੀ ਮਾਂ ਵੀ ਉਹਦੀ ਮਾਂ ਹੈ, ਉਹਦਾ ਬਾਪ ਉਹਦਾ ਬਾਪ, ਉਹਦਾ ਭੈਣ ਭਰਾ ਉਹਦਾ ਭਰਾ ਹੈ। ਇਹ ਇੱਕ ਰੀਤੀ ਰਿਵਾਜ ਨਹੀਂ, ਇੱਕ ਖੂਨੀ ਰਿਸ਼ਤਾ ਹੁੰਦਾ ਸੌਣ ਮਹੀਨੇ ਦਾ ਤੇ ਤੀਆਂ ਦਾ। ਇਹਦੇ ਵਿੱਚ ਹਰੇਕ ਭੈਣ, ਹਰੇਕ ਭਰਾ ਆਪਣੀ ਭੈਣਾਂ ਦੀ ਦੁਆਵਾਂ ਕਰਦਾ, ਭੈਣ ਭਰਾਵਾਂ ਦੀ ਦੁਆਵਾਂ ਕਰਦੀ ਹੈ ਕਿ ਮੇਰਾ ਵੀਰ ਵਸਦਾ ਰਹੇ। ਜਿਵੇਂ ਕਹਿੰਦੇ ਵੀ ਦਾਦੀ ਦਾਦਕਿਆਂ ਨਾਲ ਹੁੰਦੀ ਹੈ, ਨਾਨੀ ਨਾਨਕਿਆਂ ਨਾਲ ਹੁੰਦੀ ਹੈ, ਪੇਕੇ ਮਾਮਾ ਨਾਲ ਹੁੰਦੇ ਨੇ, ਪਰ ਜਦ ਪਰ ਭਰਾ ਹੈ ਨਾ, ਉਹ ਮਾਂ ਦੀ ਭੂਮਿਕਾ ਵੀ ਨਿਭਾਉਂਦਾ ਤੇ ਬਾਪ ਦੀ ਭੂਮਿਕਾ ਵੀ ਨਿਭਾਉਂਦਾ ਹੈ। ਸੋ ਭੈਣ ਭਰਾ ਰਿਸ਼ਤੇ, ਪਵਿੱਤਰ ਰਿਸ਼ਤੇ ਨੂੰ ਇਹ ਇਹ ਪਵਿੱਤਰ ਤਿਉਹਾਰ ਹੈ, ਤੀਆਂ ਦਾ ਤਿਉਹਾਰ। ਤੀਆਂ ਤੀਜ ਦੀਆਂ ਲੱਗੇ ਘਰ ਘਰ ਮੇਲੇ, ਚੜ੍ਹੀ ਜਵਾਨੀ ਆਉਣ ਬਹਾਰਾਂ, ਵਿੱਚ ਸ਼ਗਨਾਂ ਦੇ ਲੱਗਣ ਬਹਾਰਾਂ, ਸਾਉਣ ਮਹੀਨਾ ਵੀਰ ਕਹਾਵੇ, ਭਾਦੋ ਚੰਦਰੀ ਵਿਛੋੜੇ ਪਾਵੇ, ਭਾਦੋ ਚੰਦਰੀ ਵਿਛੋੜੇ ਪਾਵੇ। ਧੰਨਵਾਦ।
ਕਿ ਜ਼ਰੂਰੀ ਨਹੀਂ ਹੁੰਦਾ ਆਪਾਂ ਡੀਜਿਆਂ ਤੇ ਨੱਚ ਟੱਪ ਕੇ ਘਰਾਂ ਨੂੰ ਚੱਲੀਏ, ਕਿਉਂਕਿ ਇਸ ਤੋਂ ਇੱਕ ਸਾਡਾ ਸੁਨੇਹਾ ਵੀ ਹੁੰਦਾ, ਕਿਉਂਕਿ ਤੀਆਂ ਦੇ ਦਿਨ ਚੱਲ ਰਹੇ ਨੇ। ਸੋ ਸਾਰਿਆਂ ਨੂੰ ਖੁਸ਼ੀ ਮਹਿਸੂਸ ਹੋਣੀ ਚਾਹੀਦੀ ਆ। ਸਾਡੇ ਲਗਾਤਾਰ ਜਿਹੜੇ ਪ੍ਰੋਗਰਾਮ ਨੇ ਯੂਨੀਵਰਸਿਟੀ ਤੋਂ ਲੈ ਕੇ ਕਾਲਜਾਂ ਤੋਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚ, ਇਸੇ ਤਰ੍ਹਾਂ ਹੁਣ ਵੀ ਅਸੀਂ ਦੋ ਪ੍ਰੋਗਰਾਮ ਲੈ ਕੇ ਆਏ ਹਾਂ ਤੇ ਤੀਜਾ ਪ੍ਰੋਗਰਾਮ ਮੈਂ ਭੁੱਲਰ ਜੀ ਦਾ ਇੱਥੇ ਸੰਭਾਲਣ ਲਈ ਸਾਨੂੰ ਹੁਕਮ ਹੋਇਆ ਸੀ। ਸੋ ਸਾਰੇ ਇੱਕ ਵਾਰੀ ਖੁੱਲ੍ਹ ਕੇ ਮੈਮ ਦੇ ਨਾਮ ਤੇ ਤਾੜੀ ਲਾ ਦਿਓ ਜਿਨ੍ਹਾਂ ਨੇ ਆਪਾਂ ਨੂੰ ਇੱਥੇ ਇਕੱਠੇ ਕੀਤਾ।
ਆ ਸੋ ਸਾਡੇ ਨਾਲ ਵਿਜੇ ਕੁਮਾਰ ਰਾਣਾ ਜੀ ਆ ਪਹੁੰਚੇ ਨੇ, ਜਿਹੜੇ ਕਿ ਇਸ ਟਾਈਮ ਜਿਹੜੇ ਨਸ਼ਿਆਂ ਦੇ ਯੁੱਧ ਦੇ ਨੂੰ ਦੂਰ ਰੱਖਦੇ ਹੋਏ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਟ੍ਰੇਨਿੰਗ ਆ ਫਿਜ਼ੀਕਲ ਦੀ, ਸਾਡੇ ਵਿਜੇ ਕੁਮਾਰ ਰਾਣਾ ਜੀ ਪਿੰਡ ਗੋਬਿੰਦਪੁਰਾ ਤੋਂ ਪੰਚ ਦੀ ਚੋਣ ਵੀ ਲੜੀ ਆ, ਸੋ ਜਿੱਤੇ ਨੇ। ਸੋ ਇਹਨਾਂ ਦਾ ਵੀ ਬਹੁਤ ਬੜਾ ਹੱਕ ਆ, ਜਾਣੀ ਆਪਾਂ ਕਹਿ ਸਕਦੇ ਇੱਕ ਸੰਘਰਸ਼ ਆ, ਤੇ ਬਾਕੀ ਗਰਾਊਂਡ ਦੇ ਵਿੱਚ ਦਿਨ ਰਾਤ ਮਿਹਨਤ ਕਰਦੇ ਨੇ। ਸੋ ਇਹ ਉਹ ਯੋਧੇ ਨੇ ਜਿਹੜੇ ਪਿੰਡ ਗੋਬਿੰਦਪੁਰੇ ਤੋਂ ਲੈ ਕੇ ਝਹਿਲ ਤੱਕ ਡੇਲੀ ਦੌੜਦੇ ਨੇ, ਉਹਨਾਂ ਦੇ ਨਾਂ ਤੇ ਇੱਕ ਤਾੜੀ ਲਾਓ। ਨੌ ਕਿਲੋਮੀਟਰ ਗੋਬਿੰਦਪੁਰੇ ਤੋਂ ਬਣਦਾ, ਡੇਲੀ ਅਪ ਡਾਊਨ ਅਠਾਰਾਂ ਕਿਲੋਮੀਟਰ ਆਉਂਦੇ ਨੇ ਦੌੜ ਕੇ। ਸੋ ਅੱਜ ਆਪਣੇ ਵਿਚਕਾਰ ਟਾਈਮ ਕੱਢ ਕੇ ਆਏ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਸਰ, ਆਪਾਂ ਨੇ ਇੱਕ ਬਸ ਓਨਲੀ ਆ ਲਾਇਓ ਵੀਰ ਜੀ, ਨੱਚਣੇ ਤੋਂ ਪਹਿਲਾਂ ਅਸੀਂ ਵੀ ਮਾੜਾ ਜਿਹਾ।
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ। ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੱਚੀ ਰੁਮਾਲ ਉਹਨੂੰ ਦਿਲ ਵੀ ਦਿਆਂਗੇ, ਉਹ ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ। ਗਾਲੀਆਂ ਨੂੰ ਬਣ ਕੇ ਗੁਲਾਬ ਜਿਹੜੀ ਨੱਚੂਗੀ, ਸੱਗੀ ਫੁੱਲ ਬਣ ਕੇ ਨਵਾਬ ਜਿਹੜੀ ਜੱਚੂਗੀ, ਨਵਾਬ ਜਿਹੜੀ ਜੱਚੂਗੀ। ਗਾਲੀਆਂ ਨੂੰ ਬਣ ਕੇ ਗੁਲਾਬ ਜਿਹੜੀ ਨੱਚੂਗੀ, ਸੱਗੀ ਫੁੱਲ ਬਣ ਕੇ ਨਵਾਬ ਜਿਹੜੀ ਜੱਚੂਗੀ, ਨਵਾਬ ਜਿਹੜੀ ਜੱਚੂਗੀ। ਦੋਹਰੇ ਮੁੱਖੋਂ ਚੁੰਮ ਕੇ ਦਿਆਂਗੇ, ਪਰ ਇੱਕ ਗੇੜਾ ਚੁੰਮ ਕੇ ਦਿਆਂਗੇ। ਝਾਂਜਰ ਦਿਲ ਨਾਲ ਚੁੰਮ ਕੇ ਦਿਆਂਗੇ, ਝਾਂਜਰ ਦਿਲ ਨਾਲ ਚੁੰਮ ਕੇ ਦਿਆਂਗੇ। ਤਾਲ ਨਾ ਮਿਲਾਊ ਜਿਹੜੀ ਤਾਂ ਉਹਨੂੰ ਦਿਲ ਵੀ ਦਿਆਂਗੇ, ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ। ਨੱਚੀ ਜੋ ਸਾਡੇ ਨਾਲ, ਦਿਲ ਵੀ ਦਿਆਂਗੇ। ਨਿੱਤ ਨੱਚ ਲੈ।